ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 946 ਅੰਕ ਤੇ ਮਾਲਕ ਦੱਸ ਰਹੇ ਆ, ਗੁਰਮੁਖ ਮਨ ਨੂੰ ਕਿਵੇਂ ਜਿੱਤਦਾ ਹਉਮੈ ਮਾਰ ਕੇ, ਵੀ ਹਉਮੈ ਕੀ ਚੀਜ਼ ਆ। ਗੁਰਮੁਖ ਮਨ ਜੀਤਾ ਹਉਮੈ ਮਾਰ। ਕਿਉਂ? ਜੇ ਮਨ ਵਿੱਚ ਹਉਮੈ ਆ, ਮਾਲਕ ਦਾ ਪਰਿਵਾਰ ਨਹੀਂ ਹੋ ਸਕਦਾ। ਹਉਮੈ ਨਾਮੇ ਨਾ ਵਿਰੋਧ ਆ, ਦੋਏ ਨ ਵਸੈ ਇਕ ਠਾਇ। ਹਉਮੈ ਜਿਹੜਾ ਹੰਕਾਰ ਦਾ ਬੀਜ ਆ। ਹਉਮੈ ਇਹੋ ਬੀਜੈ ਸਹਸਾ ਗਿਆ ਬਲਾਏ, ਨਾ ਕਿਸ ਬੀਜੇ ਨਾ ਉਗਵੇ, ਜੋ ਬਖਸ਼ੇ ਸੋ ਖਾਏ। ਜਿਹੜਾ ਹਉਮੈ ਦਾ ਰੋਗ ਜਿਹਨੂੰ ਲੱਗ ਜਾਂਦਾ ਨਾ, ਉਹ ਨਿਕਲਣਾ ਬਹੁਤ ਮੁਸ਼ਕਲ। ਹਉਮੈ ਦਾ ਭੇਦ ਨਹੀਂ ਆਉਂਦਾ ਹੈਗਾ। ਸਾਰੀ ਚੀਜ਼ ਆ ਹਉਮੈ 'ਚ ਜੋ ਦਿਖਦੀ ਆ। ਗੁਰਮੁਖ ਕਿਵੇਂ ਮਾਰਦਾ? ਕੰਮ ਸਾਰੇ ਕਰਦਾ ਗੁਰਮੁਖ ਤ੍ਰੈ ਗੁਣ ਦੇ ਵਿੱਚ, ਪਰਿਵਾਰ ਵਿੱਚ ਰਹਿੰਦਾ ਵਾ, ਬੱਚੇ ਪਾਲਦਾ ਵਾ, ਪਰ ਹਉਮੈ ਨੂੰ ਉਹ ਜਾਣਦਾ ਭੇਤ ਆ। ਕੀ ਕਹਿੰਦੇ ਮਾਲਕ? ਗੁਰਮੁਖ ਸਾਚ ਰੱਖਿਆ ਉਰ ਧਾਰ, ਹਿਰਦੇ ਵਿੱਚ ਵਸਾ ਕੇ ਰੱਖਦਾ ਮਾਲਕ ਹਰ ਵਕਤ। ਹੁਣ ਗੁਰਮੁਖ ਅਰਦਾਸ ਕਰਦੇ ਆ ਨਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਚਿੱਤ ਆਵੇ, ਚਿੱਤ 'ਚ ਵਸਾ ਕੇ ਰੱਖਦੇ ਆ, ਫਿਰ ਉਹਦੀ ਹਉਮੈ ਮਰ ਜਾਂਦੀ ਆ। ਇਹ ਨਹੀਂ ਜੇ ਕਹੇ ਹਉਮੈ ਮਰ ਜਾਵੇ ਫਟਾਫਟ, ਵੀ ਅਸੀਂ ਗੱਲਾਂ ਨਾਲ ਹਉਮੈ ਮਾਰ ਦਾਂਗੇ। ਜਦ ਸ਼ਬਦ ਦੀ ਵਿਚਾਰ ਸੁਣਾਂਗੇ, ਮਾਲਕ ਕਹਿੰਦੇ ਉੱਥੇ, ਕਹਿੰਦਾ, ਹਉਮੈ ਵਿੱਚ ਜਗ ਉਪਜੇ ਪੁਰਖਾ, ਨਾਮ ਵਿਸਰੀਐ ਦੁੱਖ ਪਾਈ। ਨਾਮ ਤੋਂ ਬਿਨਾਂ ਹਉਮੈ ਨਹੀਂ ਮਰਦੀ। ਨਾਮ ਕੀ? ਉਹ ਆਪਣੇ ਅੰਦਰ ਅੰਮ੍ਰਿਤ ਨਾਮ ਨਿਧਾਨ ਨਾ ਮਿਲ ਪੀਵੋ ਭਾਈ। ਹਉਮੈ ਵਿੱਚ ਜਗ ਉਪਜੇ, ਹਉਮੈ 'ਚ ਫਿਰਦਾ, ਜੰਮਦਾ ਮਰਦਾ। ਪੁਰਖਾ ਨਾਮ ਵਿਸਰੀਐ ਦੁੱਖ ਪਾਈ। ਗੁਰਮੁਖ ਹੋਵੇ ਸੋ ਗਿਆਨ ਤਤ ਵਿਚਾਰੇ। ਵੀ ਗਿਆਨ, ਗਿਆਨ ਕੀ? ਗੁਰਬਾਣੀ ਗਿਆਨ ਆ। ਜਦ ਗਿਆਨ ਵਿਚਾਰਾਂਗੇ, ਫਿਰ ਸਾਡੇ ਅੰਦਰ ਤੱਤ ਪ੍ਰਗਟ ਹੋਊ। ਜਿਤਨੇ ਤੱਤੋ ਤੱਤ ਮਿਲੇ ਮਨ ਮਾਨਿਆ, ਦੂਜੇ ਪਾਏ ਕਿਤ ਕਰ ਜਾਣਿਆ। ਬੋਲੇ ਪਵਨ ਗਗਨ ਗਰਜੇ, ਨਾਨਕ ਨਿਸ਼ਚਲ ਮਿਲੇ ਸਹਿਜੇ। ਤੱਤ ਕਾਹਦਾ ਪਤਾ ਲੱਗਦਾ? ਅਸੀਂ ਜਦ ਪੌਣ ਦੇ ਵਿੱਚ ਰਲਦੇ ਹਾਂ, ਅਸੀਂ ਪੌਣ ਤੋਂ ਵੱਖਰੇ ਚੱਲਦੇ। ਪੌਣ ਵਿਚੋਲਾ, ਨਾਭੀ ਤੇ ਪੌਣ ਤੇ ਨਾਮ ਦੀ ਗੰਢ ਆ।
ਤਾਂ ਮਾਲਕ ਕਹਿੰਦਾ, ਗੁਰਮੁਖ ਹੋਵੇ ਸੋ ਗਿਆਨ ਤਤ ਵਿਚਾਰੇ, ਹਉਮੈ ਸਭ ਜਲਾਏ। ਜੇ ਪੌਣ ਵਿੱਚ ਰਲ ਕੇ ਅਸੀਂ ਨਾਮ ਨੂੰ ਸੁਣਾਂਗੇ, ਫਿਰ ਸਾਡੇ ਹਉਮੈ ਦਾ ਹੰਕਾਰ ਦਾ ਕੰਡਾ ਖਤਮ ਹੋਣਾ। ਤਨ ਮਨ ਨਿਰਮਲ ਨਿਰਮਲ ਬਾਣੀ ਸੱਚੇ ਸਾਚੇ ਰਹੇ ਸਮਾਏ। ਫਿਰ ਜਿਹੜੀ ਅੰਦਰ ਬਾਣੀ ਵੱਜਦੀ ਆ ਚੌਂ ਜੁਗਾਂ ਦੀ, ਚੌਂ ਜੁਗ ਮੇ ਅੰਮ੍ਰਿਤ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਉਹ ਬਾਣੀ ਜਿਹੜੀ ਹੈਗਾ ਸਦਾ ਲਈ ਜਦ ਤੋਂ ਮਾਲਕ ਨੇ ਦੁਨੀਆ ਪ੍ਰਗਟ ਕੀਤੀ ਹੈ, ਜਦ ਤੋਂ ਹੀ ਪ੍ਰਾਪਤ, ਜਿਹਨੂੰ ਕਹਿੰਦਾ ਗੁਪਤਾ ਨਾਮ ਕਿਹਾ। ਗੁਪਤਾ ਨਾਮ ਵਰਤੇ ਵਿੱਚ ਕਲਯੁਗ ਘਟ ਘਟ ਹਰ ਭਰਪੂਰਿਆ। ਨਾਮ ਰਤਨ ਤਿੰਨਾ ਹਿਰਦੇ ਪ੍ਰਗਟਿਆ, ਜੋ ਗੁਰ ਸੁਣਾਈ ਭਜ ਪਿਆ। ਜਿਹੜੇ ਹੁਕਮ ਵਿੱਚ ਆ ਜਾਂਦੇ ਆ, ਵਿਵੇਕ ਕਰਦੇ ਆ, ਉਹ ਸਮਾਉਂਦੇ ਆ ਵਿੱਚ। ਕੀ ਕਹਿੰਦੇ ਮਾਲਕ? ਬੇਕੀ ਸ੍ਰਿਸ਼ਟ ਉਪਾਈਅਨ। ਲੇਕਿਨ ਵਿਵੇਕ, ਜਿਹੜਾ ਵਿਵੇਕ ਕਰਦਾ ਨਾ ਸ੍ਰਿਸ਼ਟੀ ਦਾ, ਸ੍ਰਿਸ਼ਟੀ ਮਤਲਬ ਹੈ ਸਰੀਰ ਦਾ। ਸਭ ਹੁਕਮ ਆਵੇ ਜਾਏ, ਉਹ ਹੁਕਮ ਚ ਆਵੇ ਜਾਏ ਸਮਾਈ, ਉਹ ਸਮਾਉਂਦਾ। ਉਹ ਭੇਦ ਲੈਂਦਾ ਵੀ ਜਿਹੜਾ ਇਹ ਸਰੀਰ ਆ, ਇਹ ਮੇਰਾ ਨਹੀਂ। ਜਿਹੜਾ ਗੁਰਮੁਖ ਆ, ਉਹ ਆਪਦਾ ਨਹੀਂ ਬਣਾਉਂਦਾ। ਉਹ ਕਹਿੰਦਾ ਸਤਿਗੁਰ ਦਾ ਖੇਤ ਆ। ਸਤਿਗੁਰ ਸਹਿਜੇ ਕਾ ਖੇਤ ਹੈ, ਜਿਸ ਨੂੰ ਲਾਏ ਭਾਉ। ਭਾਉ ਮਾਨੇ ਪਿਆਰ। ਭੱਬੇ ਨੂੰ ਕੰਨਾ ਭਾਉ, ਊੜੇ ਔਂਕੜ ਭਾਉ, ਪਿਆਰ ਜਾਂ ਭਉ ਡਰ। ਜੇ ਦੋ ਹੀ ਚੀਜ਼ਾਂ ਵਿੱਚ ਹੋਣ, ਫਿਰ ਉਹਦੇ ਨਾਮ ਪ੍ਰਗਟ ਹੁੰਦਾ। ਸਤਿਗੁਰ ਸਹਿਜੇ ਕਾ ਖੇਤ ਹੈ, ਜਿਸ ਨੂੰ ਲਾਏ ਭਾਉ, ਨਾਉ ਬੀਜੇ ਨਾਉ ਉਗਵੇ, ਨਾਮੇ ਰਹੇ ਸਮਾਏ। ਕਹਿੰਦਾ ਹਰ ਵਕਤ ਨਾਮ ਦੇ ਵਿੱਚ ਹੀ, ਨਾਮ ਹੀ ਬੀਜਦਾ, ਨਾਮ ਹੀ ਉਗਦਾ। ਜਿਹੜੇ ਕਹਿੰਦਾ ਉਸ ਮਾਲਕ ਦੇ ਨਾਮ ਨੂੰ ਨਹੀਂ ਸੁਣਦੇ, ਉਹ ਚੀਕਾਂ ਮਾਰਦੇ, ਹਉਮੈ ਇਹੋ ਬੀਜੈ, ਸਹਸਾ ਗਿਆ ਬਲਾਏ। ਜਿਹੜਾ ਹੰਕਾਰ ਦੇ ਵਿੱਚ ਮੈਂ ਆਹ ਕਰਦਾ, ਮੈਂ ਉਹ ਕਰਦਾ, ਉਹ ਹਉਮੈ ਜਨਮ ਮਰਦੇ ਆ। ਕਿਉਂ ਹਉਮੈ ਨਾਮ ਨਾ ਵਿਰੋਧ ਦਾ, ਦੋਈ ਨ ਵਸੈ ਇਕ ਠਾਇ। ਨਾ ਕਿਛ ਬੀਜੇ ਉਗਵੇ, ਸੋ ਬਖਸ਼ੇ ਸੋ ਖਾਏ। ਅੰਬੇ ਸੇਤੀ ਅੰਬ ਰਲਿਆ, ਬਹੁ ਨਿਕਸਿਆ ਜਾਏ। ਨਾਨਕ ਗੁਰਮੁਖ ਚਲਤੈ, ਵੇਖੋ ਲੋਕੋ ਆਏ। ਕਹਿੰਦਾ ਇਹ ਆਉਣਾ ਜਾਣਾ ਬਣਿਆ ਹੋਇਆ, ਜਿਹੜੇ ਨਾਮ ਦੇ ਵਿੱਚ ਨਹੀਂ ਪਰ ਸੁਣਦੇ ਨਾਮ। ਕਿਉਂ ਗੁਰਮੁਖ ਜਿਹੜਾ ਹੈਗਾ ਉਹ ਹਿਰਦੇ ਵਿੱਚ ਵਸਾ ਕੇ ਰੱਖਦਾ। ਕੀ ਕਹਿੰਦੇ ਮਾਲਕ? ਨਾਮੋ ਨਾਮ ਰਹੇ ਵੈਰਾਗੀ, ਸਾਚ ਰੱਖਿਆ ਔਰ ਧਾਰ। ਨਾਮ ਦੇ ਵਿੱਚ ਵੈਰਾਗੀ ਰਹੇ, ਕਰਮ ਦੇ ਨਾਲ, ਧਰਮ ਨਾਲ ਇਕੱਠਾ ਕਰ ਦੋ। ਨਾਨਕ ਬਿਨ ਨਾਮੇ ਜੋਗ ਕਦੇ ਨਾ ਹੋਵੇ, ਦੇਖੋ ਹਿਰਦੇ ਵਿਚਾਰ। ਮੇਰੇ ਮਾਲਕ ਕਹਿ ਰਹੇ ਆ ਵੀ ਨਾਮ ਤੋਂ ਬਿਨਾਂ ਜੋਗ ਨਹੀਂ ਹੈਗਾ।
ਜਿੰਨਾ ਚਿਰ ਅਸੀਂ ਨਾਮ ਦੇ ਨਾਲ ਜੋਗ ਨਹੀਂ ਕਰਦੇ, ਓਨਾ ਚਿਰ ਜੋਗ ਨਹੀਂ ਹੋ ਸਕਦਾ, ਜਿੰਨੀ ਮਰਜ਼ੀ ਜੁਗਤੀ ਲਾਈ ਚਲੋ। ਨਾਨਕ ਬਿਨ ਨਾਮੇ ਜੋਗ ਕਦੇ ਨਾ ਹੋਵੇ, ਦੇਖੋ ਹਿਰਦੇ ਵਿਚਾਰ। ਗੁਰਮੁਖ ਸਾਚ ਸ਼ਬਦ ਵਿਚਾਰੇ ਕੋਇ, ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਜੇ ਅਸੀਂ ਹਿਰਦੇ ਵਿੱਚ ਵਿਚਾਰਦੇ ਹਾਂ ਨਾ ਜਾ ਕੇ ਸ਼ਬਦ ਨੂੰ, ਮਾਲਕ ਦੇ ਦਰ 'ਤੇ ਜਾ ਕੇ ਬੈਠ ਕੇ, ਸਾਡੇ ਅੰਦਰ ਗੁਪਤਾ ਨਾਮ ਪ੍ਰਗਟ ਹੋ ਜਾਂਦਾ। ਗੁਰਮੁਖ ਮਨ ਭੀਜੇ ਬਿਰਲਾ ਬੁਝੇ ਕੋਇ। ਜਿਹੜਾ ਜਗ੍ਹਾ 'ਤੇ ਗਿਆ ਹੋਇਆ, ਫਿਰ ਉਹ ਦੱਸਦਾ ਵੀ ਹੁਣ ਤੂੰ ਇੱਥੇ ਧਿਆਨ ਲਾ। ਜਿਵੇਂ ਗੁਰੂ ਪਿਆਰੇ ਦਿੱਲੀ ਵਾਲੇ ਜਗਦੀਪ ਸਿੰਘ, ਉਹਨਾਂ ਦੀ ਮਾਲਕ ਨੇ ਕਿਰਪਾ ਕੀਤੀ ਆ। ਜਾਂ ਜਿਹੜਾ ਇਹ ਪ੍ਰਕਾਸ਼ ਹੈ ਨਾ, ਬਾਹਰ ਦੇ ਪੰਜ ਪਿਆਰੇ ਦਿਖਾਉਂਦੇ ਆ, ਉਹ ਆਪਾਂ ਨੂੰ ਇੱਕ ਨਮੂਨਾ ਦਿੰਦੇ ਆ। ਅਸੀਂ ਕਰਨਾ ਤਾਂ ਅੰਦਰੋਂ ਪ੍ਰਕਾਸ਼ ਹੁੰਦਾ, ਜਿਹਨੂੰ ਕਹਿੰਦੇ ਅੰਤਰ ਪ੍ਰਗਾਸ ਮਤ ਉੱਤਮ ਹੋਵੇ, ਹਰਿ ਜਪ ਗੁਣੀ ਕੀਰਾ। ਭੈ ਵਿੱਚ ਵੈਸੇ ਭੈ ਰਹੇ, ਭੈ ਕਮਾਇ ਕਾਰ, ਇੱਥੇ ਵਡੇਂ ਦਰਗਾਹ ਮੁਕਤ। ਤੇ ਇੱਕ ਦਿਖਾਇਆ ਵਾ ਇਹਨਾਂ ਨੇ, ਪੰਜਾਂ ਪਿਆਰਿਆਂ ਨੇ, ਬਈ ਇਹੋ ਜਿਹਾ ਵਾ, ਉਹਦੀ ਪਹਿਚਾਣ ਕਰਾਈ ਆ। ਹੁਣ ਇਹ ਸੰਗ ਦੇ ਵਿੱਚ ਬਹਿ ਕੇ ਉਹਨਾਂ ਨੇ ਪਾਉਣਾ ਅੰਦਰੋਂ, ਵਿਚਾਰਨੀ ਆ। ਗੁਰਮੁਖ ਸਾਚ ਸ਼ਬਦ ਵਿਚਾਰੇ, ਗੁਰਮੁਖ ਸੱਚ ਬਾਣੀ ਪ੍ਰਗਟ ਹੋਏ। ਗੁਰਮੁਖ ਮਨ ਭੀਜੇ ਬਿਰਲਾ ਬੁਝੇ ਕੋਇ। ਗੁਰਮੁਖ ਨਿਜ ਘਰ ਵਾਸਾ ਹੋਏ। ਜਦ ਉਹ ਅੰਦਰ ਬਾਣੀ ਪ੍ਰਗਟ ਹੋ ਗਈ ਨਾ, ਜਦ ਸੁਣਨ ਲੱਗ ਗਿਆ, ਉਹ ਫਿਰ ਜੋਗੀ ਦਾ ਜੁਗਤ ਹੈ। ਗੁਰਮੁਖ ਜੋਗੀ ਜੁਗਤ ਪਛਾਣੇ, ਗੁਰਮੁਖ ਨਾਨਕ ਇੱਕੋ ਜਾਣੇ। ਇਹ ਸਤਿਗੁਰ ਤੋਂ ਬਿਨਾਂ ਜੋਗ ਨਹੀਂ ਹੁੰਦਾ। ਦੇਖੋ ਹੁਣ ਅੱਜ ਅੰਮ੍ਰਿਤ ਵੇਲੇ ਚੱਲ ਰਹੇ ਸੀਗੇ, ਬੜੇ ਪਿਆਰ ਨਾਲ 3 ਵਜੇ 40 ਮਿੰਟ 'ਤੇ ਕਲਾਸ ਚੱਲਦੀ ਆ, 5 ਵਜੇ 20 ਮਿੰਟ ਤੱਕ। ਪਹਿਲਾਂ ਬੜੇ ਸਹਿਜ ਨਾਲ ਸਿਮਰਨ ਕਰਾਇਆ ਜਾਂਦਾ। ਵਾਹਿਗੁਰੂ, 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 ਯਾਨੀ ਸਰੀਰ ਤੋਂ ਉੱਪਰ ਉੱਠ ਕੇ। ਫਿਰ ਉੱਤੇ ਅਸੀਂ ਦੇਖਦੇ ਹਾਂ ਨਾ, ਜਿਹੜਾ ਹਨੇਰਾ ਉਹਦੇ ਵਿੱਚ ਚਾਨਣ ਹੁੰਦਾ, ਜਿਵੇਂ ਦੀਵੇ ਦਾ ਚਾਨਣ ਹੋ ਜਾਂਦਾ ਹੈ ਸਾਹਮਣੇ, ਉਹਦੇ ਵਿੱਚ ਧਿਆਨ ਲਾਉਣਾ ਹੁੰਦਾ। ਜਿਹੜੀ ਆਵਾਜ਼ ਆਪਣੇ ਅੰਦਰ ਚੱਲਦੀ ਆ, ਉਹਨੂੰ ਸੁਣਨਾ ਹੁੰਦਾ, ਮੁੱਖ ਨਾਲ ਬੋਲਣਾ ਹੁੰਦਾ। ਇਹਨੂੰ ਕਹਿੰਦੇ ਆ, ਅੰਤਰ ਗੁਰ ਅਰਾਧਣਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਵੇਖਣਾ, ਸਰਬਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪੇਖਣਾ। ਉਹਨੂੰ ਵਿਚਾਰ ਕੇ ਦੇਖਣਾ। ਤਾਂ ਹੀ ਤਾਂ ਮਾਲਕ ਕਹਿੰਦੇ ਨਾ, ਬਿਨ ਨਾਵੇਂ ਪੇਖ ਕਰੇ ਬਹੁ ਤੇਰੇ ਸੱਚੇ ਆਪ ਖੁਆਈ। ਕਹਿੰਦਾ ਬਿਨਾਂ ਨਾਮ ਤੋਂ ਭੇਖ ਆ। ਜੇ ਸਤਿਗੁਰ ਦੇ ਨਾਲ ਪਿਆਰ ਪੈਣਾ, ਸਤਿਗੁਰ ਤੇ ਨਾਮ ਪਾਈਏ, ਸਾਹਮਣੇ ਧਿਆਨ ਰੱਖ ਕੇ, ਗੁਰਬਾਣੀ ਸਾਡਾ ਮੇਰਾ ਮਾਲਕ ਆ, ਪਰਮੇਸ਼ਰ ਆ, ਇਹ ਸਾਨੂੰ ਗਿਆਨ ਦਿੰਦਾ, ਉਦੋਂ ਜੋਗ ਜੁਗਤਾਂ ਹੋਈ। ਜੇ ਅਸੀਂ ਸਾਹਮਣੇ ਧਿਆਨ ਲਾ ਕੇ ਵਿਚਰਾਂਗੇ ਤਾਂ ਜਿਹੜਾ ਸਾਡਾ ਪਿਆਰ ਆ, ਭਾਵਨਾਵਾਂ, ਤੇ ਉਹ ਮਾਲਕ ਦਰ ਤੇ ਪ੍ਰਵਾਨ। ਕੀ ਕਹਿੰਦੇ ਆ? ਸਤਿਗੁਰ ਤੇ ਨਾਮ ਪਾਈਏ ਅਉਧੁ ਜੋਗ ਜੁਗਤਾਂ ਹੋਈ, ਕਰ ਵਿਚਾਰ ਮਨ ਦੇਖੋ ਨਾਨਕ ਬਿਨ ਨਾਮੇ ਮੁਕਤ ਨਾ ਹੋਈ। ਸਤਿਗੁਰ ਤੋਂ ਬਿਨਾਂ ਕੋਈ ਨਾਮ ਨਹੀਂ ਦੇ ਸਕਦਾ। ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰ ਕਾ ਸਿੱਖ ਵਡਭਾਗੀ ਹੈ। ਜੇ ਕਹਿੰਦੇ ਗੱਲਾਂ ਨਾਲ ਨਹੀਂ ਮਿਲਦਾ, ਤੈਂ ਬਾਤ ਨਾ ਪੁੱਛੀਐ ਕਬਹੂ ਨਾ ਲਾਈ ਪਾਏ। ਜੇ ਚਰਨਾਂ 'ਚ ਨਹੀਂ ਬੈਠੇ ਨਾ, ਮਾਲਕ ਦਾ ਰੰਗ ਨਹੀਂ ਚੜ੍ਹਦਾ। ਜੇ ਅਸੀਂ ਹਾਰ ਗਏ, ਹਾਰਨ ਦੇ ਬਾਵਜੂਦ ਫੇਰ ਮਾਲਕ ਕਿਰਪਾ ਕਰਦਾ, ਨਹੀਂ ਤਾਂ ਫਿਰ ਨਾਮ ਤੋਂ ਬਿਨਾਂ ਦੁੱਖ ਹੀ ਦੁੱਖ ਆ। ਜਦ ਅਸੀਂ ਪਹਿਚਾਣ ਕਰਕੇ ਉਹਦੀ, ਕਹਿੰਦਾ ਗੁਰਮੁਖ ਮੇਲ ਮਿਲਾਇਆ ਸੋ ਜਾਣੇ। ਜਿਹੜਾ ਗੁਰਮੁਖ ਜਾਣਦਾ, ਜਿਹੜਾ ਮਿਲਿਆ, ਜਿਵੇਂ ਗੁਰਮੁਖ ਪਿਆਰੇ ਭਾਈ ਸੇਵਾ ਸਿੰਘ ਸਾਨੂੰ ਮਿਲਿਆ। 1999 ਦੇ ਵਿੱਚ ਉਚਾਰਨ ਹੋਇਆ, 2012 ਦੇ ਵਿੱਚ 6 ਦਸੰਬਰ ਨੂੰ ਚਲੇ ਗਏ। ਯਾਨੀ 13 ਸਾਲ ਦਾ ਸੰਪਰਕ ਉਹਨਾਂ ਨਾਲ। ਉਹਨਾਂ ਨੇ ਬੜਾ ਪਿਆਰ ਨਾਲ ਪੁੱਛਿਆ। ਜਦ ਪਹਿਲਾਂ ਜਦ ਉਹ ਟਾਈਮ 'ਤੇ ਗਏ ਸੀ, ਬਸ ਕਹਿੰਦੇ ਸੀ ਸਾਰੇ 10-12 ਜਾਣੇ ਸੀ, 20 ਬਾਈ ਜਾਣੇ। ਪੁੱਛਣ ਦਾ ਮੌਕਾ ਸੀਗਾ, ਪਰ ਉਹਦਾ ਜਵਾਬ ਤਾਂ ਫਿਰ ਵੀ ਨਹੀਂ ਦਿੰਦੇ, ਜਦ ਮਰਜ਼ੀ ਪੁੱਛ ਲੈਂਦੇ ਜੀ। ਅਗਲੇ ਜਾਗਦੇ ਆ ਵੀ ਸੰਤ ਨਾਲ ਗੱਲ, ਵੀ ਸੰਤ ਨਾਲ ਜੇ ਗੱਲ ਨਹੀਂ ਕਰਾਂਗੇ ਫਿਰ ਸਾਨੂੰ ਵਿਵੇਕ ਬੁੱਧੀ ਕਿਵੇਂ ਆਊ? ਸਤਿਗੁਰ ਨੂੰ ਤਾਂ ਹੀ ਮਿਲਣਾ, ਸਤਿਗੁਰ ਮਿਲੀਏ ਤਾਂ ਸਦਾ ਸੁਖ, ਜਿਸਨੂੰ ਆਪੇ ਮੇਲੇ ਸੋਏ। ਸੁਖ ਹੈ ਇਹ ਵਿਵੇਕ ਹੈ, ਅੰਤਰ ਨਿਰਮਲ ਹੋਏ। ਉਹਨਾਂ ਨੇ ਸਾਡਾ ਅਗਿਆਨਤਾ ਦਾ ਭਰਮ ਕੱਟਣਾ ਹੁੰਦਾ। ਅਗਿਆਨ ਕਾ ਭਰਮ ਕਟੀਏ, ਗਿਆਨ ਪ੍ਰਾਪਤ। ਉਹਨੇ ਗਿਆਨ ਦੀ ਦੱਸਣਾ ਵੀ ਗੁਰਬਾਣੀ ਸਾਡਾ ਗਿਆਨ ਆ। ਉਹਨਾਂ ਗੁਰਬਾਣੀ ਨਾਲ ਜੋੜਿਆ। ਨਾਨਕ ਏਕੋ ਨਦਰੀ ਆਇਆ, ਜਦ ਦੇਖਾਂ ਤੈ ਸੋਏ। ਮਾਲਕ ਨੇ ਜਦ ਤਖਤ ਰਚਾਇਆ ਸਾਰਾ, ਵੈਸੇ ਆਪ ਵੀ ਇਹ ਸ਼ਬਦ ਰਾਹੀਂ ਰਚਾਇਆ। ਸੱਚੇ ਤਖਤ ਰਚਾਇਆ ਬੈਸਣ ਕੋ ਜਾਈ। ਅਸੀਂ ਉੱਥੇ ਜਾ ਕੇ ਬੈਠਣਾ। ਸਭ ਕੁਛ ਆਪੇ ਆਪ ਹੈ, ਗੁਰ ਸ਼ਬਦ ਸੁਣਾਈ। ਸ਼ਬਦ ਵੀ ਆਪ ਆ, ਮਨ ਵੀ ਆਪ ਆ, ਪਰਮਾਤਮਾ ਵੀ ਆਪ ਆ, ਮਨਮੁਖ ਸਭ ਕੁਝ ਆਪ ਹੀ ਆ। ਆਪੇ ਕੁਦਰਤ ਸਾਜੀਅਨ ਕਰ ਮਹਿਲ ਸਰਾਈ। ਚੰਦ ਸੂਰਜ ਬਣੇ ਲੈ, ਚੰਦ ਸੂਰਜ ਦੋਇ ਚਾਨਣੇ, ਪੂਰੀ ਬਣਤ ਬਣਾਈ। ਜੇ ਆਪਾਂ ਤ੍ਰੈ ਗੁਣ ਦੇ ਵਿੱਚ ਮਕਾਨ ਬਣਾਉਂਦੇ ਹਾਂ, ਉਹਦੀ ਪਹਿਲਾਂ ਕਾਰਵਾਈ ਕਰਦੇ ਹਾਂ ਵੀ ਇੱਥੇ ਆਹ ਬਣਾਵਾਂਗੇ, ਆਵਾਂਗੇ ਤਾਂ। ਇਸੇ ਤਰ੍ਹਾਂ ਮਾਲਕ ਨੇ ਪੂਰੀ ਕਾਰਵਾਈ ਕਰਕੇ ਚੰਦ ਸੂਰਜ ਲਾਇਆ, ਧਰਤੀ ਬਣਾਈ ਆ, ਖੇਡਣ ਨੂੰ ਬਣਾਇਆ, ਆਪ ਦੇਖਦਾ।
ਤਾਂ ਕਹਿੰਦਾ ਆਪੇ ਵੇਖੇ ਸੁਣੇ ਆਪ ਗੁਰ ਸ਼ਬਦ ਧਿਆਈ। ਫਿਰ ਕਹਿੰਦਾ ਵਾਹ ਵਾਹ ਸੱਚੇ ਪਾਤਸ਼ਾਹ, ਤੂੰ ਸੱਚੀ ਨਹੀਂ, ਤੂੰ ਸੱਚ ਦਾ ਪੁਜਾਰੀ ਆ। ਇਸ ਤਰ੍ਹਾਂ ਪਤਾ ਲੱਗਿਆ ਬਈ ਤੂੰ ਆਪੇ ਗੁਪਤਾ, ਆਪੇ ਪ੍ਰਗਟ, ਆਪੇ ਸਭ ਰੰਗ ਮਾਣੇ। ਸਾਧਕ ਸਿੱਧ ਗੁਰੂ ਬਹੁ ਚੇਲੇ ਖੋਜ ਫਿਰੇ। ਕਹਿੰਦਾ ਰਤਨਾਂ ਦੀ ਪਰਖ ਕੋਈ ਜਾਣਦਾ। ਕੀ ਕਹਿੰਦੇ ਆ? ਰਤਨਾ ਪਾਰਖ ਜੋ ਹੋਵੇ ਸੋ ਰਤਨਾ ਕਰੇ ਵਿਚਾਰ, ਰਤਨਾ ਸਾਰ ਨ ਜਾਣੀ ਅਗਿਆਨੀ ਅੰਧ ਅੰਧਾਰ। ਕਹਿੰਦਾ ਜਿਹੜਾ ਅਗਿਆਨਤਾ ਵਿੱਚ ਆ ਉਹ ਨਹੀਂ ਰਤਨ ਸਾਰ ਜਾਣਦਾ। ਰਤਨ ਕੀ ਆ? ਰਤਨ ਗੁਰੂ ਕਾ ਸ਼ਬਦ ਹੈ ਬੂਝੇ ਬੁੱਝਣਹਾਰ। ਜਿਹੜਾ ਗੁਰੂ ਦਾ ਸ਼ਬਦ ਆਪਣੇ ਅੰਦਰ ਆ, ਆਵਾਜ਼ ਆ, ਉਹ ਰਤਨ ਆ। ਮੂਰਖ ਆਪ ਗਿਣਾਇਂਦਾ ਮਰ ਜੰਮੇ ਹੋਏ ਖੁਆਰ। ਕਹਿੰਦਾ ਮੂਰਖ ਆਪਣੇ ਆਪ ਕਹਿੰਦਾ ਮੈਂ ਸਭ ਕੁਝ ਆ, ਉਹ ਝੂਠ ਬੋਲੀ ਜਾਂਦਾ। ਨਾਨਕ ਰਤਨਾ ਸੋ ਲਹੇ ਜਿਸ ਗੁਰਮੁਖ ਲੱਗੇ ਪਿਆਰ। ਸਦਾ ਸਦਾ ਨਾਮ ਉਚਰੇ, ਹਰ ਨਾਮੋ ਨਿਤ ਵਿਹਾਰ। ਜਿਹੜਾ ਨਿਤ ਵਿਹਾਰ ਕਰਦਾ ਹਰ ਰੋਜ਼, ਉਹ 'ਤੇ ਮਾਲਕ ਖੁਸ਼ ਹੁੰਦਾ। ਸਦਾ ਸਦਾ ਨਾਮ ਉਚਰੇ, ਹਰ ਨਾਮੋ ਨਿਤ ਵਿਹਾਰ, ਕਿਰਪਾ ਕਰ ਗਏ ਜੇ ਆਪਣੀ ਤਾਂ ਹਰ ਰੱਖਾ ਉਤਾਰ। ਵੀ ਕਿਤੇ ਜ਼ਿੰਦਗੀ ਆਪਾਂ ਹਾਰ ਨਾ ਜਾਈਏ। ਸਤਿਗੁਰ ਸੇਵਾ ਕਰ ਲਈ, ਕਿਤੇ ਉਹੀ ਗੱਲ ਆਵੇ, ਸਤਿਗੁਰ ਦੀ ਸੇਵਨਾ ਕੀਨੀਆ, ਹਰ ਨਾਮ ਨਾਲ ਲੱਗੋ ਪਿਆਰ। ਮਤ ਤੁਮ ਜਾਣੋ ਓਏ ਜੀਵਦੇ, ਓਏ ਆਪ ਮਾਰੇ ਕਰਤਾਰ। ਕਹਿੰਦਾ ਇਹ ਨਾ ਕਿ ਭੁਲੇਖੇ ਰਿਹੋ ਵੀ ਸਤਿਗੁਰ ਦੀ ਸੇਵਾ ਤੋਂ ਬਿਨਾਂ ਅਸੀਂ ਬਚ ਜਾਂਗੇ। ਜੇ ਸਤਿਗੁਰ ਦੀ ਸੇਵਾ ਨਹੀਂ ਕਰਦੇ, ਵੱਡਾ ਰੋਗ ਆ, ਹਉਮੈ ਵੱਡਾ ਰੋਗ ਆ, ਪਾਏ ਦੂਜੇ ਕਰਮ ਕਮਾਏ। ਬਾਣੀ ਪੜ੍ਹਦੇ ਹਾਂ, ਵਾਹਿਗੁਰੂ ਕਰਦੇ ਹਾਂ, ਜੇ ਸਤਿਗੁਰ ਨਾਲ ਆਪਾਂ ਨੂੰ ਭੇਦ ਨਹੀਂ ਹੈਗਾ ਨਾ ਵੀ ਸਤਿਗੁਰ ਕਿੱਥੇ ਆ, ਅਸੀਂ ਮਾਲਕ ਦਾ ਪ੍ਰਵਾਨ ਨਹੀਂ ਹੋ ਸਕਦੇ। ਨਾਨਕ ਮਨਮੁਖ ਜੀਵਦਿਆਂ ਮੂਏ, ਹਰ ਵਿਸਰਿਆ ਦੁੱਖ ਪਾਏ। ਜਿੰਨਾ ਕਿ ਹਿਰਦਾ ਸੁੱਧ ਨਹੀਂ ਹੁੰਦਾ, ਕਪਟ ਨਿਕਲ ਨਹੀਂ ਸਕਦਾ ਮਾਲਕ ਦਾ। ਜਿਸ ਅੰਤਰ ਹਿਰਦਾ ਸੁੱਧ ਹੈ, ਤਿਸ ਜਨ ਕੋ ਸਭ ਨਾਸ ਕਰੇ। ਜਿੰਨਾ ਸੁੱਧ ਆ, ਉਹ ਨਿਕਲ, ਜਿੰਨਾ ਅੰਦਰ ਕਪਟ ਆ, ਉਹ ਨਹੀਂ ਨਿਕਲਦੇ। ਤਾਂ ਹੀ ਕਹਿੰਦਾ, ਜਿਸ ਅੰਦਰ ਨਾਮ ਦਾਨ ਹੈ, ਤਿਸ ਜਨ ਕੋ ਹੂੰ ਬਲਿਹਾਰੀ। ਇਹਨਾਂ ਅੰਦਰ ਮਾਲਕ ਆ ਵਸ ਗਿਆ। ਜਿਸ ਅੰਦਰ ਬੁੱਧ ਵਿਵੇਕ ਹੈ, ਹਰ ਨਾਮ ਮੁਰਾਰੀ, ਸੋ ਸਤਿਗੁਰ ਸਭਨਾ ਕਾ ਮਿੱਤ ਹੈ, ਸਭ ਤਿਸੈ ਪਿਆਰੀ। ਕਿ ਸਾਰਾ ਮਿੱਤਰ ਆ। ਸਭ ਆਤਮ ਰਾਮ ਪਸਾਰਿਆ, ਗੁਰ ਬੁੱਧ ਵਿਚਾਰੀ। ਕਹਿੰਦਾ ਜਦ ਬੁੱਧੀ ਪਤਾ ਲੱਗਿਆ ਵੀ ਅਸੀਂ ਪਸਾਰਿਆ ਸੀ ਗੁਰ ਬੁੱਧ ਤਰੀਕਾ। ਕਹਿੰਦਾ ਜੇ ਅਸੀਂ ਸਤਿਗੁਰ ਬਿਨਾਂ ਸਿਮਰਦੇ ਹਾਂ ਨਾ, ਬੰਧਨਾ, ਬਿਨ ਸਤਿਗੁਰ ਸੇਵੇ ਜੀ ਕੇ ਬੰਧਨਾ ਵਿੱਚ ਹਉਮੈ ਕਰਮ ਕਮਾਏ, ਬਿਨ ਸਤਿਗੁਰ ਸੇਵੇ ਠੌਰ ਨਾ ਪਾਵੇ, ਮਰ ਜੰਮੇ ਆਵ ਜਾਏ। ਜੇ ਸਤਿਗੁਰ ਦਾ ਸਹਾਰਾ ਨਹੀਂ ਲਿਆ, ਜਨਮ ਮਰਨ ਦੁਆਰਾ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਵਸੇ ਮਨ ਆਏ।
ਜੇ ਸਤਿਗੁਰ ਦਾ ਭੇਦ ਨਹੀਂ ਆਇਆ ਨਾ, ਫਿੱਕਾ ਹੀ ਬੋਲਦੇ ਸੀ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ, ਮਾਰੀਆਂ ਨੇ ਮੂੰਹ ਕਾਲੇ ਉੱਠ ਜਾਏ। ਇਸ ਤਰ੍ਹਾਂ ਗੁਰੂ ਪਿਆਰੋ, ਅਸੀਂ ਆਪਣੇ ਆਪ ਨੂੰ ਵਿਚਾਰੀਏ ਕਿ ਅਸੀਂ ਸਤਿਗੁਰ ਦੀ ਸੇਵਾ ਕਰ ਲਈ। ਸਤਿਗੁਰ ਦੀ ਸੇਵਾ ਕੀ ਹੈ? ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋਈ ਕਰੇ ਚਿਤ ਲਾਏ, ਮਨ ਚੰਦਿਆ ਫਲ ਪਾ ਲਈਏ। ਮਾਲਕ ਦਰ ਤੇ ਪ੍ਰਵਾਨ ਹੋ ਜਾਈਏ, ਕਿਰਪਾ ਕਰੋ। ਮਾਲਕ ਨੂੰ ਕਹੋ ਬਖਸ਼ਿਸ਼ ਕਰ। ਜਿਹੜਾ ਅੱਜ ਆਪਣਾ ਵਿਸ਼ਾ ਵਾ, ਗੁਰਮੁਖ ਮਨ ਜੀਤਾ ਹਉਮੈ ਮਾਰ। ਹਉਮੈ ਕਿਵੇਂ ਮਾਰਦੀ ਆ? ਦਿਨ ਦੇ ਵਿੱਚ ਯਾਦ ਰੱਖਾਂਗੇ ਹਰ ਵਕਤ, ਨਿੱਤ ਵਿਵਹਾਰ ਬਣਾਵਾਂਗੇ, ਫਿਰ ਸਾਡੇ ਮਾਲਕ ਨੇ ਕਿਰਪਾ ਕਰਕੇ ਸਾਡੇ ਹਿਰਦੇ ਵਿੱਚ ਗੁਰਮੁਖ ਸੱਚ ਰੱਖਿਆ ਅਰ ਧਾਰ, ਗੁਰਮੁਖ ਜਗ ਜੀਤਾ ਜਮ ਕਾਲ ਮਾਰ ਬਿਦਾਰ। ਹੁਣ ਜਮ ਕਾਲ ਕੌਣ ਆ? ਗੁਰਮੁਖ ਦਰਗਾਹ ਨਾ ਆਵੇ ਹਾਰ, ਫਿਰ ਉਹਨੂੰ ਹਾਰ ਨਹੀਂ ਆਉਂਦੀ। ਗੁਰਮੁਖ ਨੇ ਜਿਹੜਾ ਮਿਲਿਆ ਹੈ, ਉਹਨੇ ਮਿਲਾਤਾ। ਗੁਰਮੁਖ ਮੇਲ ਮਿਲਾਏ ਸੋ ਜਾਣੇ, ਨਾਨਕ ਗੁਰਮੁਖ ਸ਼ਬਦ ਪਛਾਣੇ। ਬਖਸ਼ ਕਰੇ ਮਾਲਕ ਨਾਮ ਦਾਤ ਵਾਸਤੇ। ਲੋਕ ਸੁਖੀ ਪਰਲੋਕ ਸੁਖੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।